ਸੁਣੀਂ ਫਰਿਆਦ ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀਂ ਕੰਨ ਕਰਕੇ। ਉਸ ਬੇੜੀ ਨੂੰ ਖਤਰੇ ਕਾਹਦੇ, ਜਿੱਥੇ ਆਪ ਖੜ੍ਹੇ ਵੰਝ ਫੜ ਕੇ, ਜਿੱਥੇ ਆਪ ਖੜ੍ਹੇ ਵੰਝ ਫੜ ਕੇ। ਜੈਕਾਰਾ ਪੰਜੇ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਪ੍ਰੀਤਮ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ। ਧੰਨ ਧੰਨ ਬਾਬਾ ਪ੍ਰੀਤਮ ਨਾਥ ਜੀ ਦਰਬਾਰ, ਬਾਬਾ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਜੀ ਦੀ ਕਿਰਪਾ ਸਦਕਾ ਸਤਿਕਾਰਯੋਗ ਮਿੱਠੂ ਬਾਬਾ ਗੁਰੂ ਜੀ ਅਤੇ ਸਨਮਾਨਯੋਗ ਬਾਬਾ ਬੱਬੀ ਜੀ ਖਨੌਰੀ ਵਾਲਿਆਂ ਵੱਲੋਂ ਪੰਜਵਾਂ ਵਿਸ਼ਾਲ ਭੰਡਾਰਾ ਅਤੇ ਰਾਤ ਦੇ ਪੀਰਾਂ ਦਾ ਸ਼ੁਭ ਦੀਵਾਨ ਕਰਵਾਇਆ ਜਾ ਰਿਹਾ ਹੈ। ਕਦੋਂ? 27 ਸਤੰਬਰ 2025, ਦਿਨ ਸ਼ਨੀਵਾਰ ਨੂੰ। ਔਰ ਇਸੇ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਔਰ ਵਰਲਡ ਫੇਮਸ ਕਲਾਕਾਰ ਔਰ KJ Khan and Gopal and party ਸ਼ਾਮ ਨੂੰ 6 ਵਜੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਅਤੇ ਸਾਰੀ ਰਾਤ ਜਿੰਨਾ ਚਿਰ ਬਾਬਾ ਜੀ ਦੀ ਇੱਛਾ ਹੈ, ਉਨੀ ਦੇਰ ਤੱਕ ਪ੍ਰੋਗਰਾਮ ਜਾਰੀ ਰਹੇਗਾ। ਸੋ ਆਪਣਾ ਪ੍ਰੋਗਰਾਮ ਪੇਸ਼ ਕਰਦੇ ਰਹਿਣਗੇ। ਸੋ ਸਨਮਾਨਯੋਗ ਇਹ ਸਥਾਨ ਹੈ ਜਿਹੜਾ ਵਾਰਡ ਨੰਬਰ 13, FZ gym ਦੇ ਪਿਛਲੇ ਪਾਸੇ, ਖਨੌਰੀ ਮੰਡੀ, ਸੰਗਰੂਰ, ਪੰਜਾਬ। ਸਾਰੀ ਸੰਗਤ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਟਾਈਮ ਦੇ ਨਾਲ ਪਹੁੰਚੋ, ਆ ਕੇ ਸੇਵਾ ਕਰਿਓ, ਕਰਕੇ ਕੋਈ ਵੇਖ ਲਿਓ, ਸੇਵਾ ਨੂੰ ਲੱਗਦਾ ਮੇਵਾ। ਸੋ ਨਾਲ ਹੀ ਤੁਹਾਡਾ Kulwant Uppli ਵੀ ਪਹੁੰਚ ਰਿਹਾ ਤੁਹਾਡੇ ਚਰਨਾਂ ਦਾ ਸੇਵਕ ਬਣ ਕੇ। ਬੋਲ ਸੱਚੇ ਦਰਬਾਰ ਕੀ ਜੈ।